ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my vlog. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ 9 ਵਜੇ ਦਾ, 9 ਵੱਜ ਗਏ ਸੁਬਾਹ ਦੇ। ਖਾਣਾ ਮੈਂ ਤਿਆਰੀ ਕਰਤੀ ਖਾਣੇ ਦੀ, ਰਾਜਮਾਂਹ ਚਾਵਲ ਬਣ ਗਏ ਤੇ ਹੁਣ ਮੈਂ ਤੇ ਦਵਿੰਦਰ ਅਸੀਂ ਕਿਤੇ ਜਾ ਕੇ ਆਉਣੇ ਆ। ਮੈਨੂੰ ਪਹਿਲਾਂ ਬਿਲਕੁਲ ਪਤਾ ਨਹੀਂ ਸੀ ਵੀ ਜਾਣਾ, ਤਾਂ ਮੈਂ ਕੰਮ ਉਸ ਅਕੋਰਡਿੰਗ ਕਰ ਲੈਂਦੀ ਹੈ ਨਾ। ਚਲੋ ਦਾਲ ਸਬਜ਼ੀ ਤਾਂ ਮੇਰੀ ਆਦਤ ਹੀ, ਮੈਂ ਸਵੇਰੇ ਜਲਦੀ ਬਣਾ ਲੈਂਦੀ ਹੁੰਦੀ ਹਾਂ। ਤੇ ਫਿਰ ਦਵਿੰਦਰ ਕਹਿੰਦੇ ਚਲੋ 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 ਕਿਤੇ ਕੰਮ ਜਾ ਕੇ ਆਉਣਾ, ਫਿਰ ਜਾ ਕੇ ਆਉਂਦੇ ਅਸੀਂ। ਹੁਣ ਮੈਂ ਆਪਦਾ ਬ੍ਰੇਕਫਾਸਟ ਕਰ ਲਿਆ, ਦਵਿੰਦਰ ਖਾਣਾ ਖਾਈ ਜਾ ਰਹੇ ਨੇ ਤੇ ਅਸੀਂ ਹੋ ਗਏ ਰੈਡੀ। ਅੱਜ ਮੇਰੇ ਕਾਫੀ ਕੰਮ ਕਰਨ ਵਾਲੇ ਪਏ ਸੀ, ਮਟਰ ਕੱਢੇ ਪਏ ਸੀ, ਮਟਰ ਫਰੀਜ਼ ਕਰਨੇ ਸੀ, ਉਹ ਹੁਣ ਆ ਕੇ ਜੇ ਟਾਈਮ ਨਾਲ ਆ ਗਏ ਤਾਂ ਆ ਕੇ ਕਰੂੰਗੀ, ਕੱਲ੍ਹ ਨੂੰ ਕਰੂੰਗੀ। ਤੇ ਉੱਧਰੋਂ ਮੇਰੇ ਕੱਪੜੇ ਧੋਣ ਵਾਲੇ ਪਏ ਸੀ, ਕੱਪੜੇ ਵੀ ਕੱਲ੍ਹ ਨੂੰ ਧੋਊਂਗੀ। ਸਾਰੇ ਕੰਮ ਰਹਿ ਜਾਂਦੇ ਜਦੋਂ ਘਰੋਂ ਬਾਹਰ ਜਾਂਦੇ, ਜਨਾਨੀ ਬਿਨਾਂ ਘਰ ਨਹੀਂ ਚੱਲਦਾ ਹੈਗਾ, ਔਰਤ ਬਿਨਾਂ ਉੱਥੇ ਕੰਮ ਖੜ੍ਹ ਜਾਂਦੇ ਨੇਗੇ। ਬੰਦੇ ਬਿਨਾਂ ਬਾਹਰਲੇ ਕੰਮ ਨਹੀਂ ਹੁੰਦੇ, ਔਰਤ ਬਿਨਾਂ ਘਰ ਦੇ ਨਹੀਂ ਹੁੰਦੇ। ਦੱਸੋ ਮੈਂ ਝੂਠ ਮਾਰਦੀ ਹਾਂ? ਬੋਲੋ।
ਕਿਸੇ ਦਾ ਕਿਸੇ ਬਿਨਾਂ ਨਹੀਂ ਸਰਦਾ ਬਾਈ।
ਉਹੀ ਤਾਂ ਗੱਲ ਆ। ਇਹ ਸਵੇਰ ਦਾ ਮੈਂ ਖਾਣਾ ਤਿਆਰ ਕਰਤਾ, ਯਾਨੀ ਕਿ ਸਵੇਰ ਦੁਪਹਿਰ ਦਾ ਰਾਜਮਾਂਹ ਅਤੇ ਚਾਵਲ ਬਣ ਗਏ ਨੇ। ਬਣਾਏ ਨੇ ਮੈਂ ਰਾਜਮਾਂਹ, ਚਾਹੇ ਸਵੇਰੇ ਖਾਓ ਚਾਹੇ ਦੁਪਹਿਰੇ ਖਾਓ। ਇਹ ਹੈਗੇ ਨੇ ਚਾਵਲ, ਰਾਜਮਾਂਹ ਚਾਵਲ ਰੈਡੀ ਨੇ। ਅਤੇ ਹੁਣ ਹੈਗਾ ਰਾਤ ਦਾ ਟਾਈਮ ਡਿਨਰ ਦਾ। ਅਸੀਂ ਹੈਗੇ ਆ ਮਾਨਸਾ ਅਤੇ ਅਸੀਂ ਮਾਨਸਾ ਖਾ ਰਹੇ ਹਾਂ ਪੀਜ਼ਾ। ਅਸੀਂ ਹੋ ਗਏ ਇੱਥੇ ਲੇਟ, ਕੰਮ ਆਏ ਸੀ, ਅਸੀਂ ਸੋਚਿਆ ਚਲੋ ਪੀਜ਼ਾ ਹੀ ਖਾ ਲੈਂਦੇ, ਕਿਉਂਕਿ ਡਿਨਰ 'ਚ ਮੈਂ ਕੁਛ ਨਹੀਂ ਬਣਾਇਆ ਘਰੇ ਅੱਜ। ਹੁਣ ਅਸੀਂ ਖਾ ਕੇ ਆਏ ਪੀਜ਼ਾ, ਹੁਣ ਦਵਿੰਦਰ ਲੈਣ ਗਏ ਨੇ softie, Sethi ice cream and milk ਬਦਾਮ। ਸਰਦੀਆਂ 'ਚ ਚੱਲੇ ਆ ਗਜਰੇਲਾ ਐਂਡ ਗੁਲਾਬ ਜਾਮੁਨ, ਗਰਮੀਆਂ 'ਚ ਆਈਸਕ੍ਰੀਮ ਐਂਡ ਮਿਲਕ ਬਦਾਮ। ਹੁਣ ਖਾਂਦੇ ਸੌਫਟੀ। ਟਾਈਮ ਹੋ ਗਿਆ 8:10 ਦਾ। ਅਸੀਂ ਘਰੇ ਜਸਟ ਕਿਤੇ ਕੰਮ ਗਏ ਸੀ, ਦਿਨੇ ਆਏ ਤੇ ਘਰੇ ਆਉਣ ਸਾਰ ਸਮਾਨ ਰੱਖਣ ਸਾਰ ਤੇ ਫਿਰ ਇੱਧਰ ਮਾਨਸਾ ਆ ਗਏ, ਕਿਉਂਕਿ ਬੇਟੇ ਨੂੰ ਦਵਾਉਣੇ ਸੀ ਕੱਪੜੇ, ਟੀ-ਸ਼ਰਟਸ ਲੈਣੀਆਂ ਸੀ। ਟੀ-ਸ਼ਰਟ ਸਟਿਲ ਹਾਲੇ ਇੱਕ ਦੋ ਮਿਲੀਆਂ ਨੇ, ਕਿਉਂਕਿ ਸਮਰ ਸਾਡਾ ਸਟਾਕ ਹਾਲੇ ਅੱਛੀ ਤਰ੍ਹਾਂ ਆਇਆ ਨਹੀਂ ਗਾ, ਹੌਲੀ ਹੌਲੀ ਆ ਰਿਹਾ। ਇੱਕ ਦਿਨ ਫੇਰ ਗੇੜਾ ਵੱਜੂ, ਫੇਰ ਲੈਣ ਆਵਾਂਗੇ। ਦੁਕਾਨਦਾਰ ਉਹ ਕਹਿੰਦੀ ਵੀ ਉਹ ਸਟਾਕ ਥੋੜ੍ਹਾ ਥੋੜ੍ਹਾ ਆ ਰਿਹਾ, ਜਿਵੇਂ ਜਿਵੇਂ ਆ ਰਿਹਾ ਅਸੀਂ ਲਗਾਈ ਜਾਂਦੇ ਹਾਂ, ਕੁਛ ਹਾਲੇ ਲਗਾਉਣ ਵਾਲਾ ਪਿਆ। ਹੁਣ ਆ ਗਈ ਸੌਫਟੀ, ਖਾਂਦੇ ਹਾਂ ਸੌਫਟੀ। ਤੇ ਸਾਹਮਣੀਆਂ ਨੇ ਸਬਜ਼ੀਆਂ ਸਬਜ਼ੀਆਂ ਲਿਆਂਦੀ ਪਈ ਇੱਕ ਵਾਰ ਮੈਂ ਘਰੇ ਆਈ ਰੱਖੇ ਹੀ, ਜਾ ਕੇ ਉਹਨਾਂ ਨੂੰ ਸੰਭਾਲੂੰਗੀ। ਅੱਜ ਮੇਰੇ ਬਹੁਤ ਕੰਮ ਪੈਂਡਿੰਗ ਰਹਿ ਗਏ, ਕੱਪੜੇ ਧੋਣ ਵਾਲੇ ਪਏ ਸੀ, ਉਹ ਵੀ ਨਹੀਂ ਮੇਥੋਂ ਧੋਤੇ ਗਏ। ਮਟਰ ਫਰੀਜ਼ ਕਰਨੇ ਸੀ, ਉਹ ਵੀ ਮੇਰਾ ਕੱਲ੍ਹ ਤੇ ਕੰਮ ਰਹਿ ਗਿਆ। ਅੱਜ ਮੈਂ ਹਰੀਆਂ ਮਿਰਚਾਂ ਲੈ ਕੇ ਆਈ ਹਾਂ, ਮਿਰਚਾਂ ਦਾ ਅਚਾਰ ਪਾਉਣਾ, ਉਹ ਵੀ ਕੱਲ੍ਹ ਨੂੰ ਪਾਉਂਗੀ। ਸਾਰੇ ਕੰਮ ਅੱਜ ਮੇਰੇ ਠੱਪ ਹੋ ਗਏ। ਔਰਤ ਘਰੋਂ ਚੱਲ ਜੇ ਨਾ, ਸਾਰੇ ਕੰਮ ਉੱਥੇ ਦੇ ਉੱਥੇ ਰਹਿ ਜਾਂਦੇ ਨੇਗੇ। ਹੁਣ ਅੱਜ ਵਾਲੇ ਕੰਮ ਕੱਲ੍ਹ ਨੂੰ ਕਰਨੇ ਪੈਣਗੇ। ਕੱਲ੍ਹ ਸਗੋਂ ਮੇਰੇ ਕੰਮ ਜ਼ਿਆਦਾ ਹੋ ਗਏ। ਚਲੋ ਕਰਾਂਗੇ ਕੱਲ੍ਹ ਨੂੰ ਕੰਮ, ਲੱਗੇ ਰਵਾਂਗੇ, ਹੋਰ ਕੀ, ਹੋਰ ਕੰਮ। ਹੁਣ ਆ ਗਈ ਆਪਣੀ ਸੌਫਟੀ, ਸੌਫਟੀ ਖਾਂਦੇ ਆ। ਇਹ ਤਾਂ ਕੋਈ ਫਲੇਵਰ ਨਹੀਂ ਨਾ ਹੁੰਦਾ?
ਨਾ, ਇਹ ਬਿਨਾਂ ਫਲੇਵਰ ਤੋਂ, ਇਹ ਸਪੈਸ਼ਲ ਹੈ।
ਬਿਨਾਂ ਫਲੇਵਰ ਤੋਂ, ਬਸ ਇੱਕੋ ਹੀ ਫਲੇਵਰ ਹੁੰਦਾ ਇਹਨਾਂ ਦਾ, ਇਹ ਆਪ ਬਣਾਉਂਦੇ ਨੇ।
ਔਰ ਇਹ ਸਾਰੇ ਤੋਂ।
ਟਾਈਮ ਹੋ ਰਿਹਾ 8:30 ਦਾ, 8:30 ਹੀ ਹੋਏ ਨੇ, ਹਾਂ 8:30 ਹੋਏ ਨੇ। ਅਸੀਂ ਹੁਣ ਆਏ ਆ ਘਰੇ ਤੇ ਕੱਪੜੇ ਚੇਂਜ ਕਰਦੀ ਹਾਂ ਪਹਿਲਾਂ। ਕੱਪੜੇ ਚੇਂਜ ਕਰਕੇ ਫਿਰ ਮੈਂ ਉਹ ਕਰਦੀ ਹਾਂ, ਸਬਜ਼ੀਆਂ ਸੰਭਾਲਦੀ ਹਾਂ।
ਡਾਈਨਿੰਗ ਟੇਬਲ 'ਤੇ ਰੱਖ ਗਈ ਸੀ ਮੈਂ ਇੱਕ ਵਾਰ ਖਿਲਾਰ ਕੇ, ਵੀ ਇਕੱਠੀਆਂ ਖਰਾਬ ਵੀ ਨਾ ਹੋ ਜਾਣ, ਤੇ ਉਹਨਾਂ ਨੂੰ ਸੰਭਾਲਦੇ ਫਰਿੱਜ ਵਿੱਚ ਰੱਖਦੇ। ਫਰੂਟ ਸਬਜ਼ੀਆਂ ਲਿਆਂਦੀਆਂ ਪਈਆਂ ਨੇ। ਅਤੇ ਇੱਕ ਮੇਰਾ ਕੋਰੀਅਰ ਆਇਆ ਪਿਆ ਆ, ਮੇਰਾ ਕੋਰੀਅਰ ਆਇਆ ਪਿਆ, ਇੱਕ ਅੱਜ ਹੀ ਆਇਆ ਸੀ, ਹੈ ਨਹੀਂ ਕਦੇ ਬੇਟੇ ਨੇ ਰਿਸੀਵ ਕੀਤਾ। ਅਤੇ ਇਹ ਵੀ ਖੋਲ੍ਹ ਕੇ ਦੇਖਦਾ ਜਿਹੜੀ ਮੈਂ ਚੀਜ਼ ਮੰਗਵਾਈ ਸੀ ਕਿਵੇਂ ਆ, ਪਰ ਇਹ ਖੋਲ੍ਹੂੰ ਸ਼ਾਂਤੀ ਨਾਲ ਬਾਅਦ 'ਚ, ਪਹਿਲਾਂ ਜਿਹੜੇ ਕੰਮ ਅੱਗੇ ਪਏ ਨੂੰ ਕਲੀਅਰ ਕਰਦਾ ਸਾਰੇ। ਫਟਾਫਟ ਕੱਪੜੇ ਚੇਂਜ ਕਰ ਲਾਂ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਮਿਲਦੇ ਹਾਂ ਬਹਿ ਕੇ ਆਰਾਮ ਨਾਲ। ਪਹਿਲਾਂ ਸਾਰੇ ਕੰਮ ਫਿਨਿਸ਼ ਕਰ ਲਾਂ। ਅਤੇ ਇੱਕ ਮੈਨੂੰ ਆਏਂ ਕੱਲ੍ਹ ਮੈਂ ਮਿਰਚ ਦਾ ਅਚਾਰ ਪਾਉਣਾ, ਮਿਰਚ ਦੇ ਅਚਾਰ ਦਾ ਮਸਾਲਾ ਮੈਂ ਹੁਣ ਤਿਆਰ ਕਰਕੇ ਰੱਖ ਲਾਂ, ਫਿਰ ਕੱਲ੍ਹ ਨੂੰ ਅਚਾਰ ਪਾਉਣਾ ਈਜ਼ੀ ਹੋ ਜਾਊਗਾ, ਹੈ ਨਾ। ਉਹ ਵੀ ਮੈਂ ਹੁਣੇ ਤਿਆਰ ਕਰਕੇ ਰੱਖ ਦਿੰਦੀ ਹਾਂ। ਮੈਂ ਸੰਭਾਲਣ ਲੱਗ ਗਈ ਸੀ ਸਬਜ਼ੀਆਂ, ਫਰੂਟ ਇਹ ਵੀ ਸੰਭਾਲਣੇ ਸੀਗੇ। ਅਸੀਂ ਗਏ ਸੀ ਬਾਹਰ ਕੰਮ ਅੱਜ, ਆਉਂਦੇ ਆਉਂਦੇ ਫਰੂਟ ਸਬਜ਼ੀਆਂ ਵੀ ਲੈ ਆਏ। ਅਤੇ ਅਸੀਂ ਆ ਕੇ ਫਿਰ ਨਾ ਮਾਨਸਾ ਚਲੇ ਗਏ, ਖੜ੍ਹੇ ਨਹੀਂ ਹੈਗੇ ਘਰੇ। ਫਿਰ ਮੈਂ ਇਹਨੂੰ ਟੇਬਲ 'ਤੇ ਰੱਖ ਗਈ ਸੀ, ਲਿਫਾਫੇ ਸਾਰੇ ਖੋਲ੍ਹ ਕੇ ਸਬਜ਼ੀਆਂ ਦੇ ਫਰੂਟ ਦੇ ਮੂੰਹ ਖੋਲ੍ਹਤੇ ਸੀ ਲਿਫਾਫਿਆਂ ਦੇ ਵੀ, ਚਲੋ ਅੰਦਰ ਖਰਾਬ ਜਿਹੇ ਨਾ ਹੋਣ ਇਹ ਬੰਦ ਲਿਫਾਫਿਆਂ 'ਚ। ਤੇ ਹੁਣ ਇਹਨਾਂ ਨੂੰ ਸੰਭਾਲਦੇ ਹਾਂ, ਕੋਈ ਬਾਹਰ ਫਰਿੱਜ ਵਿੱਚ ਰੱਖਣ ਵਾਲਾ, ਕੋਈ ਅੰਦਰ ਰੱਖਣ ਵਾਲਾ, ਜਿਵੇਂ ਵੀ ਇਹ ਰੱਖਣੇ ਨੂੰ ਉਵੇਂ ਰੱਖੂੰਗੀ। ਸੰਭਾਲ ਵੀ ਜ਼ਰੂਰੀ ਹੋ ਜਾਂਦੀ, ਚੀਜ਼ ਆਪਾਂ ਲੈ ਆਉਂਦੇ ਹਾਂ ਬਾਹਰੋਂ, ਪਰ ਉਹਦੀ ਸੰਭਾਲ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ, ਆਪਣੇ ਪੈਸੇ ਨਾ ਵੇਸਟ ਜਾਣ, ਕੋਈ ਚੀਜ਼ ਨਾ ਖਰਾਬ ਹੋਵੇ। ਅਤੇ ਮਿਰਚਾਂ ਦੀਆਂ ਡੰਡੀਆਂ ਤੋੜੀਆਂ ਹੋਈਆਂ ਨੇ, ਚੀਰ ਪਾਏ ਹੋਏ ਨੇ, ਹੈ ਨਾ। ਧੋਤੀਆਂ ਸੀ ਮਿਰਚਾਂ, ਧੋ ਕੇ ਉਸ ਤੋਂ ਬਾਅਦ ਡੰਡੀਆਂ ਤੋੜਤੀਆਂ, ਚੀਰ ਪਾਤੇ ਸੀ। ਅਤੇ ਮਿਰਚਾਂ ਮੈਂ ਭਾਂਡੇ ਵਿੱਚ ਕੱਢਤੀਆਂ ਤਾਂ ਕਿ ਲਿਫਾਫੇ 'ਚ ਪਈਆਂ ਖਰਾਬ ਨਾ ਹੋਣ। ਸਵੇਰੇ ਪਾਉਂਗੀ ਅਚਾਰ ਇਹਨਾਂ ਦਾ। ਅਤੇ ਮਿਰਚਾਂ ਲਈ ਮਸਾਲਾ ਮੈਂ ਹੁਣ ਤਿਆਰ ਕਰਕੇ ਰੱਖ ਦੂੰਗੀ ਤਾਂ ਕਿ ਸਵੇਰੇ ਟਾਈਮ ਘੱਟ ਲੱਗੇ ਮਿਰਚਾਂ ਦਾ ਅਚਾਰ ਪਾਉਣ 'ਤੇ, ਮਸਾਲਾ ਤਿਆਰ ਕਰਕੇ ਰੱਖ ਦੂੰਗੀ। ਅਤੇ ਫਰੂਟ ਵੀ ਸਾਰਾ ਕੱਢਤਾ। ਅਤੇ ਹੁਣ ਮੈਂ ਅੱਗੇ ਕਿਚਨ ਵਿੱਚ ਕਰ ਰਹੀ ਹਾਂ ਮਿਰਚਾਂ ਦੇ ਮਸਾਲੇ ਦੀ ਤਿਆਰੀ। ਅਤੇ ਮੈਂ ਲੈ ਰਹੀ ਹਾਂ ਰਾਈ, ਰਾਈ ਅਤੇ ਸੌਂਫ, ਦੋਨੇ ਚੀਜ਼ਾਂ ਨਾ ਥੋੜ੍ਹੀਆਂ ਦਰਦਰੀਆਂ ਪੀਸੂੰਗੀ। ਮਸਾਲਾ ਮੈਂ ਖੁੱਲ੍ਹਾ ਹੀ ਪਾ ਲਿਆ, ਮਿਰਚਾਂ ਵੱਡੀਆਂ ਮਿਰਚਾਂ ਨੇ ਮੋਟੀਆਂ ਜਿਹੀਆਂ, ਅਤੇ ਕਾਫੀ ਮਸਾਲਾ ਭਰੂ ਉਹਦੇ ਵਿੱਚ। ਚੱਲ ਜੇ ਬਚ ਵੀ ਗਿਆ ਤਾਂ ਉਹਨੂੰ ਆਪਾਂ ਦੁਬਾਰੇ ਮਿਰਚਾਂ ਮੰਗਾ ਕੇ ਫਿਰ ਆਪਾਂ ਹੋਰ ਅਚਾਰ ਪੈ ਜਾਊਗਾ। ਇੱਕ ਵਾਰ ਮੈਂ ਖੁੱਲ੍ਹਾ ਜਿਹਾ ਮਸਾਲਾ ਤਿਆਰ ਕਰ ਰਹੀ ਹਾਂ। ਰਾਈ ਅਤੇ ਸੌਂਫ ਮੈਂ ਅੰਦਾਜ਼ੇ ਨਾਲ ਹੀ ਲਈ ਆ, ਕੋਈ ਮੇਰਾ ਆਈਡੀਆ ਉਹ ਨਹੀਂ ਹੈਗਾ, ਨਾਪ ਤੋਲ ਨਹੀਂ ਹੈਗਾ, ਕੋਈ ਮੈਜ਼ਰਮੈਂਟ ਨਹੀਂ ਮੈਂ ਕਰੀ। ਅੰਦਾਜ਼ੇ ਨਾਲ ਰਾਈ ਲੈ ਲਈ, ਸੌਂਫ ਲੈ ਲਈ ਅਤੇ ਇਹਨਾਂ ਨੂੰ ਥੋੜ੍ਹਾ ਦਰਦਰਾ ਪੀਸ ਲੈਣਾ। ਬਹੁਤ ਜ਼ਿਆਦਾ ਪਾਊਡਰ ਵੀ ਨਹੀਂ ਬਣਾਉਣਾ, ਥੋੜ੍ਹਾ ਦਰਦਰਾ ਜਿਹਾ ਪੀਸ ਲੈਣਾ। ਆਪਾਂ ਡਰਾਈ ਰੋਸਟ ਵੀ ਕਰ ਸਕਦੇ ਹਾਂ, ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ, ਮੈਂ ਫਟਾਫਟ ਬਸ ਐਂ ਪੀਸ ਲੈਣਾ ਇਹਨੂੰ। ਕਈ ਵਾਰ ਨਹੀਂ ਆਪਾਂ ਡਰਾਈ ਰੋਸਟ ਕਰਕੇ ਪੀਸੀਏ ਤਾਂ ਹੋਰ ਅੱਛਾ ਫਲੇਵਰ ਆ ਜਾਂਦਾ। ਤੇ ਹੁਣ ਜਿਹੜਾ ਆਪਾਂ ਮਸਾਲਾ ਪੀਸਿਆ ਰਾਈ ਅਤੇ ਸੌਂਫ, ਉਹਨੂੰ ਕੱਢ ਲੂੰਗੀ ਇੱਕ ਵੱਡੇ ਬਾਊਲ 'ਚ। ਅਤੇ ਇਹਦੇ ਵਿੱਚ ਪਾਉਂਗੀ ਅਜਵੈਣ। ਅਜਵੈਣ ਪੀਸਣ ਦੀ ਲੋੜ ਨਹੀਂ, ਅਜਵੈਣ ਦਾ ਫਲੇਵਰ ਤਾਂ ਆਪਾਂ ਨੂੰ ਇੱਦਾਂ ਹੀ ਅੱਛਾ ਲੱਗਦਾ। ਥੋੜ੍ਹੀ ਜਿਹੀ ਪਾ ਲਈ ਮੈਂ ਅਜਵੈਣ। ਇੱਕ ਚਮਚਾ ਮੈਂ ਪਾਉਂਗੀ ਕਲੌਂਜੀ ਦਾ। ਕਲੌਂਜੀ ਬਹੁਤ ਜ਼ਿਆਦਾ ਨਹੀਂ ਵਧੀਆ ਲੱਗਦੀ ਹੁੰਦੀ ਮਿਰਚਾਂ ਵਿੱਚ, ਅੰਬ ਦੇ ਅਚਾਰ 'ਚ ਤਾਂ ਪੈਂਦੀ ਆ, ਪਰ ਮਿਰਚਾਂ 'ਚ ਨਹੀਂ। ਇੱਕ ਚਮਚਾ ਹੀ ਮੈਂ ਪਾਇਆ ਸਿਰਫ ਕਲੌਂਜੀ ਦਾ। ਅਤੇ ਅੰਦਾਜ਼ੇ ਨਾਲ ਪਾਉਂਗੀ ਨਮਕ। ਨਮਕ ਮੈਨੂੰ ਐਂ ਡਰ ਲੱਗ ਰਿਹਾ ਸੀ ਘੱਟ ਵੀ ਨਾ ਰਹਿ ਜੇ, ਜ਼ਿਆਦਾ ਵੀ ਨਾ ਹੋ ਜੇ, ਅੰਦਾਜ਼ੇ ਨਾਲ ਹੀ ਮੈਂ ਪਾਇਆ ਨਮਕ। ਅਤੇ ਹਲਦੀ ਪਾਉਂਗੀ, ਥੋੜ੍ਹੀ ਜਿਹੀ ਹਲਦੀ।
ਅਤੇ ਮਸਾਲਾ ਹੁਣ ਮੈਂ ਰਾਤ ਨੂੰ ਕਰਕੇ ਤਿਆਰ ਰੱਖੂੰਗੀ ਨਾ, ਫਿਰ ਸਵੇਰੇ ਈਜ਼ੀ ਹੋ ਜਾਊਗਾ। ਬਸ ਚੱਕੋ ਅਤੇ ਮਸਾਲਾ ਭਰੋ। ਹਲਦੀ ਮੈਂ ਸਿਰਫ ਚਮਚਾ ਡੇਢ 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 ਦੋ ਚਮਚਿਆਂ ਤੋਂ ਵੱਧ ਨਹੀਂ ਪਾਇਆ ਹੈਗਾ, ਕਿਉਂਕਿ ਜ਼ਿਆਦਾ ਹਲਦੀ ਪਾਤੀ ਨਾ, ਮਿਰਚਾਂ ਜੋ ਆਪਾਂ ਅਚਾਰ ਲੈਂਦੇ ਹਾਂ, ਫਿਰ ਹੱਥ ਹੀ ਪੀਲੇ ਜਿਹੇ ਹੋ ਜਾਂਦੇ ਨੇ। ਜ਼ਿਆਦਾ ਹਲਦੀ ਪਾਉਣ ਦਾ ਕੋਈ ਫਾਇਦਾ ਨਹੀਂ ਗਾ। ਅਤੇ ਇਹਨੂੰ ਕਰ ਦਾਂਗੇ ਮਿਕਸ, ਮਸਾਲਾ ਹੋ ਜੂ ਰੈਡੀ। 1.5 ਕਿਲੋ ਮਿਰਚਾਂ ਮੈਂ ਲਿਆਂਦੀਆਂ ਸੀ, ਇੱਕ ਵਾਰ ਮੈਂ 1.5 ਕਿਲੋ ਲੈ ਲੈਂਦੇ ਅਤੇ ਉਸ ਤੋਂ ਬਾਅਦ ਚਲੋ ਫਿਰ ਹੋਰ ਦੇਖਾਂਗੇ ਬਾਅਦ ਵਿੱਚ ਪਾਉਣੀ ਹੋਈ। ਵੀ ਮੇਰੇ ਕੋਲ ਦੋ ਵਰਤਮਾਨ ਨੇ, ਮੈਨੂੰ ਐਂ ਲੱਗਦਾ 2 ਕਿਲੋ ਪੈ ਜਾਣਗੇ, ਪਰ ਮੈਂ ਡੇਢ ਹੀ ਲਿਆਂਦੀਆਂ ਨੇ। ਮਸਾਲਾ ਹੋ ਗਿਆ ਰੈਡੀ ਅਤੇ ਇਹਨੂੰ ਹੁਣ ਰੱਖ ਦਿੰਦੇ ਹਾਂ। ਕੁਛ ਇਸ ਤਰ੍ਹਾਂ ਦਾ ਹੀ ਲੱਗ ਰਿਹਾ ਦੇਖਣ ਵਿੱਚ। ਲੱਗ ਤਾਂ ਮੈਨੂੰ ਜ਼ਿਆਦਾ ਹੈ ਵੀ ਇਹ ਤੋਂ ਬਚੂਗਾ, ਪਰ ਦੇਖਾਂਗੇ ਫਿਰ ਮਿਰਚਾਂ ਪਾ ਕੇ ਬਾਅਦ ਵਿੱਚ। ਹੁਣ ਮੈਂ ਤੁਹਾਨੂੰ ਦਿਖਾਉਂਦੀ ਬੇਟੇ ਦੀਆਂ ਟੀ-ਸ਼ਰਟਸ ਆਕਟੇਵ ਦੀਆਂ ਹੀ ਅਸੀਂ ਲਈਆਂ ਨੇ। ਮੈਂ ਬੇਟੇ ਨੂੰ ਕਹਿ ਰਹੀ ਸੀ ਕਿ ਮੇਰਾ ਤਾਂ ਪੀਜ਼ਾ ਹਜਮ ਆ ਜਾਊਗਾ, ਮੈਂ ਤਾਂ ਤੁਰੀ ਫਿਰਦੇ ਕੰਮ ਕਰਦੀ, ਭੱਜਦੀ ਫਿਰਦੀ, ਉਹ ਕੰਮ ਕਰ ਲਾ, ਐਂ ਕਰ। ਹੁਣ ਮੈਂ ਦਹੀਂ ਜਮਾਉਣੀ ਧਰ ਕੇ ਆਈ ਹਾਂ, ਮੈਂ ਦੁੱਧ ਨਿੱਘਾ ਕਰਨਾ ਧਰ ਕੇ ਆਈ ਗੈਸ 'ਤੇ ਦਹੀਂ ਵਾਸਤੇ, ਦਹੀਂ ਜਾਗ ਲਾਉਣੀ ਫਿਰ ਮੈਂ, ਕਿਉਂਕਿ ਅੱਜ ਦਿਨੇ ਜਮਾਈ ਨਹੀਂ ਮੈਂ, ਅੱਜ ਮੈਨੂੰ ਰਾਤ ਨੂੰ ਜਮਾਉਣੀ ਪਊਗੀ। ਆਹ ਦੋ ਟੀ-ਸ਼ਰਟਸ ਨੇ। ਇਹਨੂੰ ਰਾਊਂਡ ਨੈਕ ਪਸੰਦ ਨੇ, ਕਾਲਰ ਵਾਲੀ ਨੂੰ ਟੀ-ਸ਼ਰਟ ਪਸੰਦ ਨਹੀਂ। ਜੇ ਅਸੀਂ ਕਦੇ ਕਾਲਰ ਵਾਲੀ ਲੈ ਜਾਂਦੇ ਵੀ ਆਉਣ ਜਾਣ 'ਚ ਕਾਲਰ ਵਾਲੀ ਸੋਹਣੀ ਲੱਗਦੀ, ਥੋੜ੍ਹੀ ਸੁਪੀਰੀਅਰ ਲੱਗਦੀ ਆ, ਇਹ ਪਾਉਂਦਾ ਨਹੀਂ ਗਾ। ਇੱਕ ਅੱਧੀ ਵਾਰ ਪਾਊਗਾ ਬਸ, ਉਹ ਇਹਦੇ ਐਂ ਰਹਿ ਜਾਂਦੇ। ਕਾਲਰ ਵਾਲੀ ਇਹਨੂੰ ਬਿਲਕੁਲ ਪਸੰਦ ਨਹੀਂ ਹੈਗੀ ਟੀ-ਸ਼ਰਟ। ਇੱਕ ਆਹ ਟੀ-ਸ਼ਰਟ ਲਈ ਆ, ਦੋ ਹੀ ਪਸੰਦ ਆਈਆਂ। ਲੈਣੀਆਂ ਤਾਂ ਦੋ ਤਿੰਨ ਹੋਰ ਸੀਗੀਆਂ, ਪੰਜ ਛੇ ਨੂੰ ਟੀ-ਸ਼ਰਟਸ ਲੈ ਕੇ ਦੇਣੀਆਂ ਸੀਗੀਆਂ, ਪਰ ਹਲੇ ਸਟੋਕ ਹੌਲੀ ਹੌਲੀ ਉਹ ਲਗਾ ਰਹੇ ਨੇ ਸਮਾਂ ਸਾਰਾ। ਇੰਨਾ ਜ਼ਿਆਦਾ ਸਟੋਕ ਕਹਿੰਦੇ ਸੀ ਹਜੇ ਲਗਾਇਆ ਨਹੀਂ ਹੈਗਾ। ਫਿਰ ਹੁਣ ਅਸੀਂ 5-4 ਦਿਨਾਂ ਤੱਕ ਫਿਰ ਗੇੜਾ ਮਾਰ ਕੇ ਆਵਾਂਗੇ, ਦੋ ਚਾਰ ਫਿਰ ਲੈ ਕੇ ਆਵਾਂਗੇ ਜਿੰਨੀਆਂ ਕੁ ਵਧੀਆ ਮਿਲੀਆਂ। ਹਜੇ ਇਹਦੇ ਕੱਪੜੇ ਵੀ ਦੇਖਣੇ ਨੇ, ਫਿਰ ਇਹਨੇ ਜਾਣਾ ਨਾ, ਅਪ੍ਰੈਲ 'ਚ ਇਹਦੀ ਕਲਾਸਿਸ ਸ਼ੁਰੂ ਨੇ। ਕੋਈ ਜੀਨਸ, ਨਾਈਟ ਸੂਟ ਲਈ ਪਜਾਮੇ, ਉਹ ਵੀ ਮੈਂ ਸਾਰੇ ਘਰੇ ਘਰੇ ਪਹਿਲਾਂ ਦੇਖੂੰਗੀ ਕਢਾ ਕੇ, ਪਹਿਲਾਂ ਵਾਲੇ ਇਹਦੇ ਆਉਂਦੇ ਆ ਕਿ ਨਹੀਂ ਆਉਂਦੇ, ਹੈ ਨਾ, ਪਜਾਮੇ ਵਗੈਰਾ ਕਿੰਨੇ ਕੁ ਨੇ। ਉਸ ਅਕੋਰਡਿੰਗ ਵੀ ਬਹੁਤ ਜ਼ਿਆਦਾ ਕੱਪੜੇ ਨਹੀਂ ਲਏ। ਟੀ-ਸ਼ਰਟਸ ਦਿਮਾਗ ਵਿੱਚ ਹੈਗੀਆਂ ਸੀ ਕਿ ਲੈਣੀਆਂ ਨੇ। ਇਹ 'ਤੇ ਜੀਨਸ ਪਵਾ ਕੇ ਦੇਖਣੀਆਂ ਨੇ ਵੀ ਕਿੰਨੀਆਂ ਕੁ ਇਹਦੇ ਆਉਂਦੀਆਂ ਨੇ, ਕਿੰਨੇ ਕੁ ਨੂੰ ਹੋਰ ਲੋੜ ਆ। ਪਜਾਮੇ ਪਵਾ ਕੇ ਦੇਖਾਂਗੇ ਵੀ ਕਿੰਨੇ ਕੁ ਨੂੰ ਹੈਗੇ ਨੇ ਇਹਦੇ ਕੋਲ, ਕਿੰਨੇ ਕੁ ਨੂੰ ਹੋਰ ਚਾਹੀਦੇ ਨੇਗੇ। ਫਿਰ ਉਸ ਅਕੋਰਡਿੰਗ ਕੱਪੜੇ ਲਵਾਂਗੇ ਅਸੀਂ। ਐਂ ਕਦੇ ਨਹੀਂ ਹੈਗਾ ਵੀ ਗਏ ਤੇ ਬਲਕ 'ਚ ਅਸੀਂ ਕੱਪੜੇ ਚੱਕ ਲਏ। ਪਹਿਲਾਂ ਘਰੋਂ ਸੋਚ ਕੇ ਜਾਈਦਾ ਵੀ ਇੰਨੇ ਕੁ ਇਹਦੇ ਕੋਲ ਕੱਪੜੇ ਹੈਗੇ ਨੇ, ਚੱਲ ਇੰਨੇ ਕੁ ਇਹਨੂੰ ਹੋਰ ਲੈ ਕੇ ਦੇ ਦਿੰਦੇ ਹਾਂ, ਕਿਉਂਕਿ ਬੱਚਿਆਂ ਨੂੰ 4 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਉਹ ਸਾਈਜ਼ ਛੋਟਾ ਹੋ ਜਾਂਦਾ ਅਤੇ ਹਰ 4-6 ਮਹੀਨਿਆਂ ਬਾਅਦ ਨਵਾਂ ਲੈ ਕੇ ਦੇਣਾ ਪੈਂਦਾ, ਹੈ ਨਾ। ਕੱਪੜੇ ਫਟਦੇ ਨਹੀਂ, ਖਰਾਬ ਨਹੀਂ ਹੁੰਦੇ ਹੈਗੇ। ਇਸ ਕਰਕੇ ਬਹੁਤ ਜ਼ਿਆਦਾ ਇਕੱਠੇ ਕੱਪੜੇ ਅਸੀਂ ਨਾ ਆਪ ਲੈਂਦੇ। ਚਲੋ ਸਾਡਾ ਤਾਂ ਕਿਹੜਾ ਸਾਈਜ਼ ਬਦਲਦਾ ਵੀ, ਬੱਚਿਆਂ ਦਾ ਕਦੇ ਨਹੀਂ ਅਸੀਂ ਲੈਂਦੇ ਹੈਗੇ, ਉਨੇ ਕੁ ਲੈਂਦੇ ਹਾਂ, ਉਹ ਛੋਟੇ ਹੁੰਦੇ ਨੂੰ ਹੋਰ ਲੈ ਕੇ ਦੇ ਦਿੰਦੇ ਹਾਂ। ਹੁਣ ਆਈ ਲਾਂਡਰੀ ਰੂਮ ਵਿੱਚ ਕੱਪੜੇ ਲੋਡ ਕਰਨ ਮਸ਼ੀਨ 'ਚ, ਇਹ ਵੀ ਜ਼ਰੂਰੀ ਹੈ। ਸਵੇਰੇ ਅਰਲੀ ਮੈਂ ਉੱਠਣ ਸਾਰ ਸੁੱਕਣੇ ਪਾ ਦਾਂ, ਬਸ ਮੈਨੂੰ ਕੱਪੜੇ ਧੋਤੇ ਮਿਲਣੇ ਚਾਹੀਦੇ ਨੇ। ਧੋਣੇ ਅੱਜ ਸੀ ਪਰ ਮੈਂ ਇੱਕ ਦਿਨ ਲੇਟ ਆ। ਹੁਣ ਇਹਦਾ ਰੰਗ ਨਿਕਲੂ, ਅੱਡ ਧੋਣਾ ਪਊਗਾ। ਸ਼ਰਟ 'ਤੇ ਰਿਮੂਵਰ ਲਾਉਣਾ ਪਊ, ਨਹੀਂ ਕਾਲਰਾਂ ਦੇ ਨਾ ਪੀਲਕ ਪੈ ਜਾਂਦੀ ਆ। ਬੈੱਡ ਸ਼ੀਟ ਵੀ ਅਲੱਗ ਧੋਊਂਗੀ ਮੈਂ। ਫੁੱਲੀ 'ਚ ਕੱਪੜੇ ਧੋਣ ਤੋਂ ਬਾਅਦ ਵੀ ਕੁਛ ਕੱਪੜੇ ਇਹੋ ਜਿਹੇ ਨੇ ਜਿਹੜੇ ਮੈਂ ਸੈਮੀ 'ਚ ਮੈਨੂੰ ਧੋਣੇ ਪੈਣਗੇ ਸਵੇਰੇ ਫਿਰ ਅਲੱਗ ਤੋਂ। ਬਸ ਇਹ ਜਿਹੇ ਐਸੇ ਵੈਸੇ ਕੱਪੜੇ ਹੁੰਦੇ ਨੇ, ਸਾਰੇ ਇੱਕ ਤਰ੍ਹਾਂ ਦੇ ਨਹੀਂ ਨਾ ਹੁੰਦੇ ਹੈਗੇ ਵੀ ਇੱਕ ਤਰੀਕੇ ਨਾਲ ਹੀ ਸਾਰੇ ਧੋਤੇ ਜਾਣ। ਕੋਈ ਈਜ਼ੀ ਧੋਣ ਵਾਲਾ ਹੁੰਦਾ ਅਤੇ ਕੋਈ ਰੰਗ ਉਤਰਦਾ ਹੁੰਦਾ ਕੋਈ, ਚਲੋ ਆਪਾਂ ਸਾਰੇ ਇਕੱਠੇ ਵੀ ਧੋ ਸਕਦੇ ਹਾਂ।
ਲਾਈਟ ਚਲੀ ਗਈ ਸੀ ਵਿੱਚ ਹੀ। ਇੱਧਰ ਇਨਵਰਟਰ ਦਾ ਕਨੈਕਸ਼ਨ ਹੈਗਾ। ਇਹਦੀ ਵੀ ਸਮਝ ਨਹੀਂ ਆਉਂਦੀ ਹੈਗੀ, ਮੈਨੂੰ ਲੱਗਦਾ ਵੀ ਸ਼ਾਇਦ ਇਹਦਾ ਰੰਗ ਉਤਰੂਗਾ, ਥੋੜ੍ਹਾ ਥੋੜ੍ਹਾ ਪਾਇਆ ਉਤਰਦਾ, ਬਹੁਤ ਜ਼ਿਆਦਾ ਰੰਗ ਵੀ ਨਹੀਂ ਉਤਰਦਾ, ਪਰ ਇਸ ਕਰਕੇ ਮੈਨੂੰ ਅਲੱਗ ਹੀ ਧੋਣਾ ਪਊਗਾ। ਕਈ ਕੱਪੜੇ ਇਹੋ ਜਿਹੇ ਹੋ ਜਾਂਦੇ ਨੇ। ਇਹ ਵੀ ਅਲੱਗ ਧੋਊਂਗੀ because ਇਹ ਤੇ ਸੂਟ ਦੇ ਨਾ ਆਹ ਲੱਗੇ ਹੋਏ ਨੇ ਟਿਮਕਣੇ ਜਿਹੇ, ਜੇ ਇਹ ਵਿੱਚ ਉਹਦੇ ਗਿਰ ਗਏ, ਗਿਰਦੇ ਨੇ ਇਹ ਤਾਂ ਫਿਰ ਉਹ ਮਸ਼ੀਨ ਖਰਾਬ ਹੋ ਸਕਦੀ। ਇਸ ਕਰਕੇ ਇਹਨੂੰ ਮੈਂ ਫੁੱਲੀ 'ਚ ਨਹੀਂ ਪਾਊਂ। ਐਂ ਬਹੁਤ ਧਿਆਨ ਰੱਖਣਾ ਪੈਂਦਾ ਇਹ ਚੀਜ਼ਾਂ ਦਾ, ਟਿਮਕਣੇ ਜਿਹੇ ਲੱਗੇ ਹੋਏ ਨੇ ਉੱਤਰ ਇਹਦੇ, ਇੱਦਾਂ ਮਾੜੇ ਜਿਹੇ ਨਾਲ ਉਤਰ ਜਾਂਦੇ ਨੇ। ਇਹ ਵੀ ਨਹੀਂ ਉਹਦੇ ਵਿੱਚ ਪਾ ਸਕਦੀ, ਤਾਂ ਕਰਕੇ ਉਹ ਫੁੱਲੀ ਦਾ ਲੋਡ ਹੀ ਨਹੀਂ ਬਣਦਾ। ਤਾਂ ਕਰਕੇ ਮੈਨੂੰ ਹਮੇਸ਼ਾ ਨਾ ਬਹੁਤ ਜ਼ਿਆਦਾ ਸੈਮੀ 'ਚ ਹੀ ਧੋਣੇ ਪੈਂਦੇ ਨੇ ਕੱਪੜੇ, ਅਤੇ ਕੱਪੜੇ ਸਾਰੇ ਅਲੱਗ ਅਲੱਗ ਤਰੀਕੇ ਦੇ ਹੋ ਜਾਂਦੇ ਨੇ। ਇਹਦਾ ਵੀ ਰੰਗ ਉਤਰੂ, ਕਿਸੇ ਵਾਈਟ ਨਾਲ ਲੱਗ ਗਿਆ, ਥੋੜ੍ਹਾ ਪਾ ਚੜ੍ਹ ਗਿਆ, ਕੱਪੜਾ ਖਰਾਬ ਹੋ ਜਾਊਗਾ। ਇੰਨੇ ਕੱਪੜੇ ਇਹੋ ਜਿਹੇ ਨਿਕਲਦੇ ਜਿਹੜੇ ਮੈਨੂੰ ਸੈਮੀ 'ਚ ਧੋਣੇ ਪੈਣਗੇ। ਫੁੱਲੀ ਮਸ਼ੀਨ ਦਾ ਕੀ ਫਾਇਦਾ ਦੱਸਦੇ ਹਾਂ, ਇੰਨੇ ਕੱਪੜੇ ਆਪਾਂ ਉਹ 'ਚ ਧੋਣੇ ਨੇ। ਉਹ 'ਚ ਫਿਰ ਮੈਨੂੰ ਕੱਪੜੇ ਕੁਛ ਹੋਰ ਐਡ ਕਰਨੇ ਪੈਣਗੇ, ਦੇਖਦੇ ਕੋਈ ਟੋਵਲ ਵਗੈਰਾ ਐਡ ਕਰਦੀ ਹਾਂ ਤਾਂ ਕਿ ਇੱਕ ਲੋਡ ਫੁੱਲੀ ਦਾ ਬਣ ਜੇ। ਜਿਹੜੇ ਸੈਮੀ 'ਚ ਧੋਤੇ ਜਾਣਗੇ ਸੈਮੀ 'ਚ ਧੋਣੇ ਪੈਣਗੇ, ਹੋਰ ਕੋਈ ਹੱਲ ਨਹੀਂ ਹੈਗਾ। ਹਾਲੇ ਦਵਿੰਦਰ ਨੇ ਕੱਪੜੇ ਚੇਂਜ ਕਰਨ, ਉਹਦੇ ਕੱਪੜੇ ਲੈ ਕੇ ਆਉਣੇ, ਫਿਰ ਮਸ਼ੀਨ 'ਚ ਮੈਂ ਲੋਡ ਕਰਦੀ ਹਾਂ। ਤਾਂ ਕਾਲਰ 'ਤੇ ਲਗਾਉਣਾ ਸਟੇਨ ਰਿਮੂਵਰ, ਤੁਹਾਨੂੰ ਵੀ ਮੈਂ ਦੱਸਿਆ ਹੋਇਆ, ਬਹੁਤ ਟਾਈਮ ਤੋਂ ਮੈਂ ਯੂਜ਼ ਕਰਦੀ ਹਾਂ। ਅਤੇ ਨਾ ਇੱਕ ਵਾਰ ਲਗਾ ਦਿਓ, ਕਾਲਰ ਮਸਣ ਦੀ ਲੋੜ ਨਹੀਂ, ਬਹੁਤ ਮਿਹਨਤ ਕਰਨ ਦੀ ਲੋੜ ਨਹੀਂ, ਪੀਲਕ ਨਹੀਂ ਬਹਿੰਦੀ ਹੈਗੀ ਕਾਲਰਾਂ 'ਤੇ। ਅੱਜ ਮੈਂ ਬਹੁਤ ਜਲਦੀ ਜਲਦੀ ਬੋਲ ਰਹੀ ਹਾਂ, ਬਹੁਤ ਕਾਹਲੀ ਕਾਹਲੀ ਹੋਈ ਪਈ, ਕੰਮ ਐਂ ਲੱਗਦਾ ਇਕੱਠੇ ਹੋਏ ਪਏ ਨੇ, ਮੈਂ ਫਟਾਫਟ ਕਰ ਲਾਂ ਖਤਮ। ਲੋ ਜੀ, ਹੁਣ ਆਪਾਂ ਖੋਲ੍ਹਦੇ ਹਾਂ ਪਾਰਸਲ। ਹੁਣ ਟਾਈਮ ਲੱਗਿਆ ਮੇਰਾ, 9:15 ਹੋ ਗਏ ਮੈਨੂੰ ਕੰਮ ਕਰਦੀ ਕਰਦੀ ਨੂੰ, ਨਾਲ ਇੰਨੀ ਫਾਸਟ ਕਾਹਲੀ ਕਾਹਲੀ ਕੰਮ ਕੀਤੇ ਨੇ। ਪਤਾ ਨਹੀਂ ਕਹੀ ਚੀਜ਼ ਹੋਊਗਾ। ਔਨਲਾਈਨ ਤੇ ਡਰ ਬਹੁਤ ਲੱਗਦਾ ਮੈਨੂੰ। ਦਵਿੰਦਰ ਵੀ ਗੁੱਸੇ ਹੁੰਦੇ, ਤੂੰ ਇਹ ਪੰਗੇ ਕਿਉਂ ਕਰਦੀ ਹੁੰਦੀ ਹੈ? ਕਰਾਂ ਕੀ, ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ, ਮੰਗਵਾਉਣੀ ਪੈਂਦੀ ਹੈ। ਪਤਾ ਨਹੀਂ ਕਹੀ ਕੁਆਲਿਟੀ ਆ, ਕੀ ਚੀਜ਼ ਹੈ। ਇਹ ਨਾ ਮੈਂ ਸਟੋਰੇਜ ਬੈਗਸ ਮੰਗਾਏ ਨੇ ਕੱਪੜੇ ਰੱਖਣ ਵਾਸਤੇ। ਕੱਪੜੇ ਨਹੀਂ ਠੀਕ ਆਉਂਦੇ ਕੱਪੜਿਆਂ ਵਾਸਤੇ। ਇਹ ਐਕਚੁਅਲੀ ਮੈਂ ਮੰਗਾਏ ਨੇ ਜਿਹੜੇ ਪਾਰਟੀ ਵੇਅਰ ਆਪਣੇ ਸੂਟ ਹੁੰਦੇ ਨੇ, ਇੰਨੇ ਮਹਿੰਗੇ ਸੂਟ ਹੁੰਦੇ ਨੇ। ਹੁਣ ਆਪਾਂ ਗਰਮੀ 'ਚ ਉਹ ਕੱਪੜਿਆਂ ਦੀ ਲੋੜ ਨਹੀਂ ਤਾਂ ਆਪਾਂ ਇੱਦਾਂ ਹੀ ਰੱਖ ਦਿੰਦੇ ਹਾਂ ਨਾ, ਉੱਪਰ ਡਸਟ ਪੈਂਦੀ ਹੈ। ਤਾਂ ਮੈਂ ਇਹ ਮੰਗਾਈ ਸੀਗੇ ਵੀ ਮੈਂ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਾਂ। ਇੱਦਾਂ ਜ਼ਿਪ ਹੁੰਦੀ ਹੈ ਨਾ, ਜ਼ਿਪ ਬੰਦ ਹੋ ਜਾਂਦੀ ਆ। ਕਿੰਨੇ ਆਏ ਨੇ? 1, 2, 3, 4, 5, 6, 7, 8। ਨਹੀਂ, ਉੱਥੇ 6 ਸੀਗੇ। 8 ਵਾਲਾ ਤਾਂ ਮੈਂ ਮੰਗਾਇਆ ਹੀ ਨਹੀਂ। ਮੈਂ ਕਿਹਾ ਇੰਨੇ ਨਹੀਂ ਕਰਨੇ, 5 ਜਾਂ 6 ਸੀਗਾ, 8 ਕਿਵੇਂ ਆ ਗਿਆ ਤੇ ਹੋਰ ਆ ਗਿਆ ਇਹ। ਚਲੋ ਮੈਂ ਚੈੱਕ ਕਰੂੰਗੀ, ਦੇਖਦੀ ਹਾਂ। ਮੈਂ 5 ਜਾਂ 6 ਵਾਲਾ ਮੰਗਾਇਆ ਸੀ। ਮੈਂ ਕਿਹਾ ਚਲ 8 ਤਾਂ ਮੈਨੂੰ ਬਹੁਤ ਜ਼ਿਆਦਾ ਹੋਣਗੇ, ਇੰਨੇ ਤਾਂ ਮੇਰੇ ਕੋਲ ਕੱਪੜੇ ਨਹੀਂ, 8 ਵਾਲਾ ਤਾਂ ਮੈਂ ਕੀ ਕਰਨਾ ਗਾ। ਪਰ ਇਹ 8 ਬੈਗ ਨੇ ਤਾਂ ਗਲਤੀ ਨਾਲ ਕੋਈ ਹੋਰ ਆ ਗਿਆ।
ਸਪੇਸ ਅੱਛੀ ਇਹਦੇ ਵਿੱਚ, 4 ਤੋਂ 5 ਸੂਟ ਆਰਾਮ ਨਾਲ ਆ ਜਾਣਗੇ ਇੱਕ ਬੈਗ ਵਿੱਚ। ਅੱਗੇ ਟਰਾਂਸਪੇਰੈਂਟ ਇੱਦਾਂ ਦਿੱਤਾ ਹੋਇਆ ਆਪਾਂ ਨੂੰ ਦੇਖਣ ਵਾਸਤੇ ਵੀ ਕਿਹੜੇ ਕਿਹੜੇ ਸੂਟ ਨੇ ਇੱਥੇ ਨਾ, ਫਿਰ ਆਪਾਂ ਦੇਖਦੇ ਹਾਂ ਵੀ ਕੀ ਕੀ ਇਹਦੇ ਵਿੱਚ। ਪਰ ਇਹਦੇ ਵਿੱਚ ਥੱਲੇ ਬੇਸ ਹਾਰਡ ਨਹੀਂ ਹੈਗਾ, ਤਾਂ ਮੈਨੂੰ ਲੱਗਦਾ ਸ਼ਾਇਦ ਮੈਨੂੰ ਕੋਈ ਇਸ ਤਰ੍ਹਾਂ ਦਾ ਜੁਗਾੜ ਲਾਉਣਾ ਪਊਗਾ, ਕੋਈ ਗੱਤਾ ਪੇਪਰ ਨਾਲ ਰੈਪ ਕਰਕੇ ਇਹਦੇ ਸਾਈਜ਼ ਦਾ ਕੱਟ ਕੇ ਗੱਤਾ ਥੱਲੇ ਰੱਖ ਦੂੰਗੀ, ਬੇਸ ਬਣ ਜੇ ਹਾਰਡ ਜਿਹਾ ਸੂਟਕੇਸ ਵਾਂਗੂ ਇੱਦਾਂ ਬਣ ਜੇ, ਹੈ ਨਾ, ਐਂ ਕਰਨਾ ਪਊ। ਬਾਕੀ ਠੀਕ ਲੱਗਿਆ ਮੈਨੂੰ, ਮਟੀਰੀਅਲ ਵੀ ਠੀਕ ਹੈ, ਜੇ ਮੈਂ ਕਹਾਂ ਵੀ ਬਹੁਤ ਜ਼ਿਆਦਾ ਮਾੜਾ ਨਹੀਂ, ਮਟੀਰੀਅਲ ਅੱਛਾ ਯੂਜ਼ ਕਰਿਆ ਹੋਇਆ, ਜ਼ਿਪ ਵੀ ਅੱਛੀ ਆ। ਦੇਖੋ ਇਹ ਨਹੀਂ ਹੈਗੀ ਨਿੱਕੀ ਜਿਹੀ ਆਹ ਕੁੰਡੀ ਆ, ਅੱਛੀ ਜ਼ਿਪ ਹੈ, ਦੇਖੋ ਜ਼ਿਪ ਅੱਛੀ ਹੈ। ਬਸ ਉਹੀ ਚੀਜ਼ ਮੈਨੂੰ ਕਮੀ ਲੱਗੀ ਵੀ ਥੱਲੇ ਬੇਸ ਨਹੀਂ ਕੋਈ ਹਾਰਡ ਦਿੱਤਾ ਹੋਇਆ ਇਹਨਾਂ ਨੇ। ਬਾਕੀ ਅੱਛੇ ਨੇ, ਸਾਈਜ਼ ਸੇਮ ਹੀ ਹੈ ਸਾਰਿਆਂ ਦਾ। ਆਹ ਮੰਗਾਏ, ਇਹ ਹੈਗੇ ਨੇ 230 ਦੇ 8। ਮੈਂ ਮੰਗਾਈ ਤਾਂ 5-6 ਸੀ, ਮੈਂ ਚੈੱਕ ਕਰਦਿਆਂ ਤੇ ਫੋਨ ਤੇ, ਫੋਨ ਮੇਰਾ ਵੀਡੀਓ ਤੇ ਲੱਗਿਆ ਹੋਇਆ। ਆਵਾਜ਼ ਵੀ ਮੇਰੀ, ਗਲਾ ਵੀ ਸੁੱਕ ਗਿਆ, ਪਾਣੀ ਵੀ ਨਹੀਂ ਪੀਤਾ ਮੇਰਾ। ਸੇਮ ਸਾਈਜ਼ ਦੇ ਨੇ ਸਾਰੇ, ਸੇਮ ਸਾਈਜ਼ ਹੈ, ਅੱਛੇ ਨੇ, ਕੁਆਲਿਟੀ ਅੱਛੀ ਹੈ। ਬਾਕੀ ਯੂਜ਼ ਕਰੇ ਤਾਂ ਪਤਾ ਲੱਗੂਗਾ ਵੀ ਕਿੰਨੀ ਕੁ ਇਹ ਲੌਂਗ ਲਾਸਟਿੰਗ ਆਪਣੇ ਇਹ ਚੱਲਦੇ ਨੇ, ਹੈ ਨਾ, ਕਿੰਨੀ ਕੁ ਦੇਰ ਚੱਲਦੇ ਨੇ, ਫਿਰ ਪਤਾ ਲੱਗੂਗਾ। ਬਾਕੀ ਦੇਖਦੇ ਹਾਂ, ਕੋਈ ਗੱਤੇ ਗੁੱਤੇ ਦਾ ਨਾ ਕੋਈ ਡੱਬੇ ਪਏ ਨੇ ਬਾਹਰ ਐਕਸਟਰਾ, ਉਹਨਾਂ ਦਾ ਕੋਈ ਜੁਗਾੜ ਕਰਨਾ ਪਊ ਥੱਲੇ ਬੇਸ ਲਈ। ਉਹ ਚੀਜ਼ ਮੈਨੂੰ ਅੱਛੀ ਲੱਗੀ, ਬੇਸ ਹਾਰਡ ਚਾਹੀਦਾ ਤਾਂ ਕਿ ਆਪਾਂ ਚੀਜ਼ ਚੱਕੀਏ ਆਪਣੇ ਕੱਪੜੇ ਐਂ ਡਿੱਗਣ ਡੁੱਗਣ ਉੱਧਰ ਇਕੱਠੇ ਨਾ ਹੋਣ, ਹਨਾ। ਚਲੋ ਜੀ, ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਜਿਵੇਂ ਵੀ ਬਣੀ ਆ, ਬਹੁਤ ਜਲਦੀ ਵਿੱਚ, ਬਹੁਤ ਭੱਜ ਦੌੜ ਵਿੱਚ, ਬਹੁਤ ਬਿਜ਼ੀ ਰੂਟੀਨ ਚੋਂ ਮੈਂ ਆ ਕੇ ਵੀ ਆਪਦੀ ਵੀਡੀਓ ਸ਼ੂਟ ਕਰੀ ਹੈ, ਸੋ ਪਲੀਜ਼ ਅਸੈਪਟ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਥੋੜੀ ਵੀਡੀਓ ਅੱਛੀ ਲੱਗੀ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਤੇ ਫਸਟ ਟਾਈਮ ਆਏ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।